ਪਾਣੀ ਦੀ ਕਹਿੰਦੇ ਬੜੀ ਕਮੀ ਹੈ, ਇਸ ਕਰਕੇ ਇੱਥੇ ਜਿਹੜਾ ਸੜਕ ਤੇ ਪਾਣੀ ਛੱਡਤਾ ਵਾ। ਉਹਨਾਂ ਨੂੰ ਲੱਗਿਆ ਵੀ ਕਿਤੇ ਨਹਿਰ ਬਣਾਉਣ ਲਈ ਟਾਈਮ ਲੱਗ ਜਾਊਗਾ, ਜਦੋਂ ਜਦੀ ਲੱਗੇ ਨਾ। ਪੁਲ ਜਿਹੜਾ ਵਾ ਇਹ ਲੋਕਾਂ ਨੂੰ ਬਿਮਾਰੀਆਂ ਦਿੰਦਾ ਵਾ, ਪਰ ਇਹ ਸਵਿਮਿੰਗ ਪੂਲ ਮੱਝਾਂ ਦੇ ਲਈ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਜਾਨਵਰਾਂ ਨੂੰ ਵੀ ਉਹਨਾਂ ਨੇ ਰੱਖਿਆ ਮੁੱਖ ਵੀ ਉਹਨਾਂ ਨੂੰ ਵੀ ਗਰਮੀ ਲੱਗਦੀ, ਇਸ ਕਰਕੇ ਇੱਥੇ ਮੱਝਾਂ ਨਹਾਉਂਦੀਆਂ ਨੇ।
ਬਿਲਕੁਲ।
ਵੀ ਡੇਂਗੂ ਤੋਂ ਬਚੋ, ਬਰਸਾਤਾਂ ਹੋ ਰਹੀਆਂ, ਤੇ ਉਹਦੇ ਲਈ ਫਿਰ ਕੇਂਦਰ ਸਰਕਾਰ ਉਹਨਾਂ ਨੂੰ ਕੱਟਣ ਦੇ ਲਈ ਨਾਲ ਹੀ ਆ ਪਾਣੀ ਛੱਡਤਾ ਉਹਨਾਂ ਨੇ, ਕਿਉਂਕਿ ਸੜਕਾਂ ਤੇ ਤੇ ਪਾਣੀ ਮਿਲਦਾ, ਹੁਣ ਕਿਸ਼ਤੀਆਂ ਦੇ ਦੇਣ, ਦੋ ਚਾਰ ਮੱਛੀਆਂ ਮੁੱਛੀਆਂ ਛੱਡ ਦੇਣ ਇੱਥੇ। ਬਾਹਰ ਦਾ ਮੈਨੂੰ ਲੱਗਦਾ ਉੱਥੋਂ ਮਾਡਲ ਦੇਖ ਕੇ ਆਏ, ਕੋਈ ਨਕਸ਼ਾ ਵੇਖ ਕੇ ਆਏ ਆ ਵੀ ਜੇ ਕੋਈ ਪੁਲ ਤੋਂ ਜਾਂਦਾ ਏਅਰਪੋਰਟ ਨੂੰ ਤੇ ਇੱਥੋਂ ਦੀਆਂ ਫੋਟੋਆਂ ਖਿੱਚ ਕੇ ਲੈ ਜੇ।
ਮਾੜੇ ਕੰਮਾਂ ਦੇ ਅਵਾਰਡ ਦੇਣੇ ਸ਼ੁਰੂ ਕਰੀਏ, ਸ਼ਾਇਦ ਫੇਰ ਸ਼ਰਮ ਆ ਜਾਏ।
ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਪ੍ਰਸ਼ਾਸਨ ਦੇ ਉਹਨਾਂ ਬੰਦਿਆਂ ਨੂੰ ਅਵਾਰਡ ਦਿੱਤੇ ਜਾਂਦੇ ਆ ਜਿਹੜੇ ਲੈਣ ਦੇਣ ਦਾ ਕੰਮ ਕਰਦੇ ਆ।
ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਆਏ ਦਿਨ ਆਪਣੇ ਨਵੇਂ ਪ੍ਰੋਜੈਕਟ ਲੈ ਕੇ ਸਾਹਮਣੇ ਆਉਂਦੀ ਆ, ਪਰ ਖਾਸ ਕਰਕੇ ਜੋ ਪ੍ਰੋਜੈਕਟ ਤਿਆਰ ਹੋ ਜਾਂਦੇ ਆ ਉਸ ਦੀ ਦੇਖ ਰੇਖ ਕਰਨਾ ਭੁੱਲ ਜਾਂਦੀ ਆ। ਇਹ ਉਹ ਸਰਕਾਰ ਦੇ ਕੰਮ ਦਿਖਾਵਾਂਗੇ ਜੋ ਪੰਜਾਬ ਸਰਕਾਰ ਨੇ ਦਿੱਤੇ ਹੈਗੇ ਆ, ਖਾਸ ਕਰਕੇ ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ। ਇਸ ਵਕਤ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਆ। ਗੋਲਡਨ ਗੇਟ ਨੈਸ਼ਨਲ ਹਾਈਵੇ ਪੈਂਦਾ ਆ, ਅੰਮ੍ਰਿਤਸਰ ਜਲੰਧਰ ਹਾਈਵੇ ਲੱਗਦਾ ਆ। ਉਸ ਦੇ ਮੌਜੂਦਾ ਹਾਲਾਤ ਦਿਖਾਵਾਂਗੇ। ਇਹ ਨੈਸ਼ਨਲ ਹਾਈਵੇ ਦੀ ਸੜਕ ਆ, ਐਨ ਐਚ ਏ ਆਈ ਦੀ ਸੜਕ ਆ। ਇੱਕ ਵੱਡੀ ਦੇਣ ਕੇਂਦਰ ਸਰਕਾਰ ਨੇ ਜੋ ਪੰਜਾਬ ਦੇ ਵਾਸੀਆਂ ਨੂੰ ਦਿੱਤੀ, ਉਸ ਦੇ ਹਾਲਾਤ ਅੱਜ ਤਰਸਣਯੋਗ ਨੇ। ਆਪਾਂ ਆਏ ਦਿਨ ਵੱਡੇ ਪ੍ਰੋਜੈਕਟ ਜ਼ਰੂਰ ਲੈ ਕੇ ਆਉਂਦੇ ਹਾਂ, ਪਰ ਉਸ ਦੀ ਦੇਖ ਰੇਖ ਜਿਹੜੀ ਕਰਨੀ ਉਹ ਭੁੱਲ ਜਾਂਦੇ ਆ। ਦੂਜੇ ਪਾਸੇ ਤਸਵੀਰ ਜੇਕਰ ਦਿਖਾਵਾਂ ਤਾਂ ਇਹ ਕਾਰਪੋਰੇਸ਼ਨ ਵੱਲੋਂ ਦਿੱਤੀ ਗਈ ਦੇਣ ਹੈ, ਜਿੱਥੇ ਲਾਗੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਕਈ ਬਿਮਾਰੀਆਂ ਦੇ ਨਾਲ ਲੜਨ ਵਾਸਤੇ ਇੱਥੇ ਤਿਆਰ ਕੀਤਾ ਜਾ ਰਿਹਾ। ਸੋ ਇੱਥੇ ਅੱਜ ਸਮਾਜ ਸੇਵਕ ਸੋਨੂ ਜੰਡਿਆਲਾ ਵੀ ਪਹੁੰਚੇ ਨੇ, ਹੱਥਾਂ ਦੇ ਵਿੱਚ ਫੁੱਲ ਫੜੇ ਨੇ। ਕੀ ਨੀਤੀ ਲੱਗਦੀ ਇਹਨਾਂ ਦੀ, ਇਹ ਫੁੱਲ ਕਿਉਂ ਸੁੱਟੇ ਜਾ ਰਹੇ ਨੇ, ਉਹ ਜ਼ਰੂਰ ਪੁੱਛਾਂਗੇ, ਕਿਉਂਕਿ ਇਹ ਦੋਵੇਂ ਜਿਹੜੇ ਕੰਮ ਆ ਭਾਰਤ ਸਰਕਾਰ ਅਤੇ ਕੇਂਦਰ ਸਰਕਾਰ ਦੇ ਨੇ।
ਇੱਧਰ ਵੀ ਸੁੱਟ
ਵੀਰ ਜੀ, ਬਹੁਤ ਬਹੁਤ ਸਵਾਗਤ on air ਤੇ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਖਾਸ ਕਰਕੇ ਦੋਵਾਂ ਸਰਕਾਰਾਂ ਦੇ, ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦੇ ਕੰਮ ਵੇਖ ਲਏ, ਜੋ ਹਾਲਾਤ ਇੱਥੇ ਬਣੇ ਆ, ਤੁਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ, ਕੀ ਕਰਨੇ ਆ?
ਜਿੱਦ ਲੱਗੀ ਦੋਨਾਂ ਦੀ, ਜਦੋਂ ਜਿੱਦੀ ਕਰਨ ਡਿਆ ਕੰਮ। ਇੱਕ ਬੰਨੇ ਆ ਨੈਸ਼ਨਲ ਹਾਈਵੇ ਨੇ ਜਿਹੜਾ ਬੜਾ ਵਧੀਆ ਇਹ ਬਾਈਪਾਸ ਸੀਗਾ, ਵੈਸੇ ਤਾਂ ਬਾਈਪਾਸ ਸੀ, ਗੋਲਡਨ ਗੇਟ ਆ ਨਾਲ, ਇਹ ਸਮਾਰਟ ਸਿਟੀ ਆ, ਔਰ ਨਾਲ ਹੀ ਏਜੰਸੀਆਂ ਨੇ। ਇਹ ਜਿਹਨੇ ਕਿਤੇ ਏਅਰਪੋਰਟ ਤੋਂ ਛੇਤੀ ਜਾਣਾ ਹੋਵੇ ਤੇ ਇਹ ਰਸਤਾ ਸੀ, ਇਹ ਬੰਦ ਕਰਤਾ ਵਾ।
ਬਿਲਕੁਲ।
ਔਰ ਪਾਣੀ ਦੀ ਕਹਿੰਦੇ ਬੜੀ ਕਮੀ ਹੈ, ਇਸ ਕਰਕੇ ਇੱਥੇ ਜਿਹੜਾ ਸੜਕ ਤੇ ਪਾਣੀ ਛੱਡਤਾ ਵਾ। ਉਹਨਾਂ ਨੂੰ ਲੱਗਿਆ ਵੀ ਕਿਤੇ ਨਹਿਰ ਬਣਾਉਣ ਲਈ ਟਾਈਮ ਲੱਗ ਜਾਊਗਾ, ਜਦੋਂ ਜਦੀ ਲੱਗੇ ਨਾ। ਇੱਧਰ ਫਿਰ ਸਾਡੇ ਜਿਹੜੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਇਹਨਾਂ ਦੇ ਨਾਲ ਹੀ ਸਵਿਮਿੰਗ ਪੂਲ ਬਣਾਤਾ, ਇੱਥੇ ਮੱਝਾਂ ਨਹਾਉਂਦੀਆਂ ਆਣ ਕੇ। ਇਹ ਸਵਿਮਿੰਗ ਪੂਲ ਜਿਹੜਾ ਵਾ ਇਹ ਲੋਕਾਂ ਨੂੰ ਬਿਮਾਰੀਆਂ ਦਿੰਦਾ ਵਾ, ਤੇ ਜਿੱਥੇ ਉਹ ਦੂਜਾ ਸਵਿਮਿੰਗ ਪੂਲ ਇੱਥੇ ਜਿੱਥੇ ਲੋਕੀ ਜਾ ਕੇ ਠੰਡਕ ਮਹਿਸੂਸ ਕਰਦੇ ਆ, ਨਹਾਉਂਦੇ ਆ, ਪਰ ਇਹ ਸਵਿਮਿੰਗ ਪੂਲ ਮੱਝਾਂ ਦੇ ਲਈ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਜਾਨਵਰਾਂ ਨੂੰ ਵੀ ਉਹਨਾਂ ਨੇ ਰੱਖਿਆ ਮੁੱਖ ਵੀ ਉਹਨਾਂ ਨੂੰ ਵੀ ਗਰਮੀ ਲੱਗਦੀ, ਇਸ ਕਰਕੇ ਇੱਥੇ ਮੱਝਾਂ ਨਹਾਉਂਦੀਆਂ ਨੇ।
ਬਿਲਕੁਲ।
ਔਰ ਸੱਪ ਸ਼ਰ ਇੱਥੇ ਘੁੰਮਦੇ ਫਿਰਦੇ ਤੁਹਾਨੂੰ ਦਿਖ ਪੈਣਗੇ ਵਾਧੂ, ਮੱਛਰ ਇੱਥੇ ਤੁਹਾਨੂੰ ਦਿਖ ਪਊਗਾ। ਤੇ ਇੱਧਰ ਫਿਰ ਨਾ ਇੱਕ ਸੀਐਮ ਸਾਹਿਬ ਨੇ ਮੁਹਿੰਮ ਚਲਾਈ ਆ ਵੀ ਡੇਂਗੂ ਤੋਂ ਬਚੋ, ਬਰਸਾਤਾਂ ਹੋ ਰਹੀਆਂ, ਤੇ ਉਹਦੇ ਲਈ ਫਿਰ ਕੇਂਦਰ ਸਰਕਾਰ ਉਹਨਾਂ ਨੂੰ ਕੱਟਣ ਦੇ ਲਈ ਨਾਲ ਹੀ ਆ ਪਾਣੀ ਛੱਡਤਾ ਉਹਨਾਂ ਨੇ ਵੀ ਇਹੀ ਮੱਛਰ ਛੱਡਤਾ, ਜੇ ਤੁਸੀਂ ਜੋ ਕਰਨਾ ਕਰ ਲਓ। ਇਹ ਜਦੋਂ ਜਿਹਦੀ ਦੋ ਜਣੇ ਲੱਗੇ ਆਪਸ ਦੇ ਵਿੱਚ, ਕਿਉਂਕਿ ਤਾਲਮੇਲ ਨਹੀਂ ਇਹਨਾਂ ਦਾ। ਹੁਣ ਇਹਨਾਂ ਦੇ ਵਿੱਚ ਜਿਹੜੀ ਆ ਤੁਹਾਡੀ ਔਰ ਆਮ ਲੋਕਾਂ ਦੀ ਐਂਟਰੀ ਹੋ ਗਈ ਆ, ਤੇ ਮੈਨੂੰ ਲੱਗਦਾ ਇਹਨਾਂ ਦੀ ਸੁਲ੍ਹਾ ਕਰਾਵਾਂਗੇ ਅਸੀਂ। ਔਰ ਉਹਦੇ ਲਈ ਸੁਲ੍ਹਾ ਕਰਾਉਣ ਦੇ ਲਈ ਮੈਂ ਇੱਥੋਂ ਦੇ ਜਿਹੜੇ ਐਮਪੀ ਆ ਉਹਨਾਂ ਨੂੰ ਵਿੱਚ ਪਾਉਂਗਾ ਤੇ ਉਹਨਾਂ ਨੂੰ ਕਹੂੰਗਾ ਵੀ ਇਹ ਜਿੱਦਬਾਜ਼ੀਆਂ ਛੱਡ ਕੇ ਤੇ ਲੋਕਾਂ ਦਾ ਭਲਾ ਸੋਚ ਲੈਣ। ਇਸ ਕਰਕੇ ਮੈਨੂੰ ਲੱਗਦਾ ਵਾ ਵੀ ਇੱਥੇ ਹੁਣ ਨਾ ਪਬਲਿਕ ਨੂੰ ਗੱਡੀਆਂ ਤੇ ਆਉਣ ਦੀ ਲੋੜ ਨਹੀਂ ਆ, ਸਾਨੂੰ ਕਿਸ਼ਤੀਆਂ ਹੀ ਦੇ ਦੇਣ ਦੋ ਚਾਰ, ਕਿਉਂਕਿ ਸੜਕਾਂ ਤੇ ਤੇ ਪਾਣੀ ਮਿਲਦਾ, ਹੁਣ ਕਿਸ਼ਤੀਆਂ ਦੇ ਦੇਣ ਦੋ ਚਾਰ, ਮੱਛੀਆਂ ਮੁੱਛੀਆਂ ਛੱਡ ਦੇਣ ਇੱਥੇ, ਫਿਰ ਸਾਨੂੰ ਦਰਿਆਵਾਂ ਦੇ ਵੱਲ ਨਾ ਵੇਖਣ ਜਾਇਆ ਪਿਆ ਕਰੂਗਾ। ਇੱਕ ਜਿਹੜੀ ਸਰਕਾਰ ਨਵਾਂ ਕੱਢ ਰਹੀ ਹੈ ਨਾ ਨਹਿਰ, ਉਹ ਮੈਨੂੰ ਲੱਗਦਾ ਪਾਣੀ ਸ਼ਾਇਦ ਇੱਧਰੋਂ ਹੀ ਕਿਤੇ ਕੱਢਣਗੇ, ਵਿੱਚੋਂ ਹੀ ਅੰਦਰ ਖਾਤੇ ਇੱਧਰੋਂ ਦੀ ਪਾਉਣ।
ਸ਼ਾਇਦ ਕਹਿੰਦੇ ਕਿ ਪੰਜਾਬ 'ਚ ਦਰਿਆ ਘਟਦੇ ਜਾ ਰਹੇ ਨੇ, ਤਾਂ ਕਰਕੇ ਨਵਿਆਂ ਦਰਿਆਵਾਂ ਦੀ ਉਸਾਰੀ ਕੀਤੀ ਜਾ ਰਹੀ ਹੈ।
ਇਹਨਾਂ ਨੇ ਬਾਹਰ ਦਾ ਮੈਨੂੰ ਲੱਗਦਾ ਉੱਥੋਂ ਮਾਡਲ ਦੇਖ ਕੇ ਆਏ, ਕੋਈ ਨਕਸ਼ਾ ਵੇਖ ਕੇ ਆਏ ਆ ਵੀ ਜੇ ਕੋਈ ਪੁਲ ਤੋਂ ਜਾਂਦਾ ਏਅਰਪੋਰਟ ਨੂੰ ਤੇ ਇੱਥੋਂ ਦੀਆਂ ਫੋਟੋਆਂ ਖਿੱਚ ਕੇ ਲੈ ਜੇ, ਕਿਉਂਕਿ ਅੱਜ ਕੱਲ੍ਹ ਪੰਜਾਬ ਤੇ ਖਾਲੀ ਹੋਣ ਡਿਆ, ਵਿਦੇਸ਼ਾਂ ਨੂੰ ਜਾਈ ਜਾਂਦੇ ਆ। ਉਹ ਜਦੋਂ ਫੋਟੋਆਂ ਖੜਨਗੇ, ਯਾਦਗਾਰਾਂ ਖੜਨਗੇ ਤੇ ਉੱਥੇ ਜਾ ਕੇ ਵਿਖਾਉਣਗੇ ਵੀ ਉੱਥੇ ਝੀਲਾਂ ਬਣਾਤੀਆਂ ਉਹਨਾਂ ਨੇ ਤੇ ਤੁਹਾਡੇ ਨਾਲੋਂ ਵਧੀਆ ਡਿਵੈਲਪਮੈਂਟ ਹੋਣ ਡਈ ਉੱਥੇ। ਇਹ ਦੋ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਸੈਂਟਰ ਦੇ ਔਰ ਪੰਜਾਬ ਦੇ, ਇਹ ਉਹਨਾਂ ਦੀ ਕਾਰਗੁਜ਼ਾਰੀ ਹੈ, ਇਹ ਉਹਨਾਂ ਦੀ ਸਫਲਤਾ ਵਾ, ਕਿਉਂਕਿ ਜਦੋਂ ਕਿਤੇ ਤੁਹਾਡੀ ਖਬਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਤੱਕ ਪਹੁੰਚੂਗੀ ਤੇ ਉਹ ਜ਼ਰੂਰ ਵੇਖਣਗੇ ਵੀ ਉਹਨਾਂ ਦੇ ਅਧਿਕਾਰੀ ਕਿੰਨੀ ਇਮਾਨਦਾਰੀ ਨਾਲ ਕੰਮ ਕਰਦੇ ਨੇ, ਕਿੰਨੀ ਕਾਰਗੁਜ਼ਾਰੀ ਉਹਨਾਂ ਦੀ ਵਧੀਆ ਵਾ ਗੁਰੂ ਨਗਰੀ ਦੇ ਵਿੱਚ। ਕਿਉਂਕਿ ਦੂਰੋਂ ਦੂਰੋਂ ਜਿੱਥੇ ਲੋਕ ਇੱਥੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੱਥਾ ਟੇਕਣ ਆਉਂਦੇ ਆ ਤੇ ਉੱਥੇ ਉਹ ਜਾਣ ਲੱਗਿਆਂ ਕਾਰਗੁਜ਼ਾਰੀ ਵੀ ਇਹਨਾਂ ਦੀ ਵੇਖ ਕੇ ਜਾਂਦੇ ਆ।
ਆਏ ਦਿਨ ਜੇਕਰ ਗੱਲ ਕਰਾਂ, ਪੰਜਾਬ ਸਰਕਾਰ ਨਵੇਂ ਪ੍ਰੋਜੈਕਟ ਲਿਆਉਂਦੀ ਆ, ਪਰ ਜਿਹੜੇ ਪ੍ਰੋਜੈਕਟ ਤਿਆਰ ਕਰ ਦਿੱਤੇ ਨੇ ਉਹਦੀ ਦੇਖ ਰੇਖ ਕੌਣ ਕਰੇਗਾ? ਉਹਦੀ ਫਿਰ ਸਮਾਜ ਸੇਵਕ ਜਾਂ ਐਨ ਜੀ ਓ ਰਹਿ ਗਈਆਂ ਨੇ ਫਿਰ ਅੱਗੇ ਆਉਣ ਨੂੰ।
ਇਹ ਤੁਸੀਂ ਵੇਖ ਲਿਆ, ਇਹਦੇ ਲਈ ਤਾਂ ਸਨਮਾਨ ਦੇਣਾ ਚਾਹੀਦਾ ਵਾ ਇਹਨਾਂ ਨੂੰ ਨਾ, ਮਤਲਬ ਇੱਕ ਅਵਾਰਡ ਦੇਣਾ ਚਾਹੀਦਾ ਜਿਹੜੇ ਅਧਿਕਾਰੀ ਆ ਨਾ ਇੱਥੋਂ ਦੇ
ਅੱਛਾ, ਤੁਸੀਂ ਅਵਾਰਡ ਦਾ ਜ਼ਿਕਰ ਕੀਤਾ, ਚੰਗੇ ਕੰਮਾਂ ਲਈ ਅਵਾਰਡ ਦਿੰਦੇ ਆ। ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਇੱਕ ਅਜਿਹਾ ਕੰਮ ਵੀ ਹੋਵੇ, ਮਾੜੇ ਕੰਮਾਂ ਦੇ ਅਵਾਰਡ ਦੇਣੇ ਸ਼ੁਰੂ ਕਰੀਏ, ਸ਼ਾਇਦ ਫਿਰ ਸ਼ਰਮ ਆ ਜਾਏ।
ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਜਿਹੜੇ ਉਹਨਾਂ ਨੂੰ ਅਵਾਰਡ ਮਿਲਣੇ ਚਾਹੀਦੇ ਆ ਚੰਗੀ ਕਾਰਗੁਜ਼ਾਰੀ ਦੇ। ਤੇ ਤੁਸੀਂ ਅੱਜ ਪੂਰੀ ਲਿਸਟ ਕਢਾ ਲਓ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਤੇ ਪ੍ਰਸ਼ਾਸਨ ਦੇ ਉਹਨਾਂ ਬੰਦਿਆਂ ਨੂੰ ਅਵਾਰਡ ਦਿੱਤੇ ਜਾਂਦੇ ਆ ਜਿਹੜੇ ਲੈਣ ਦੇਣ ਦਾ ਕੰਮ ਕਰਦੇ ਆ, ਜਿਹੜੇ ਵਿਚੋਲੇ ਹੁੰਦੇ ਵਿੱਚ ਅਫਸਰ, ਉਹਨਾਂ ਦੀ ਸਿਫਾਰਿਸ਼ ਕਰਦੇ ਆ। ਅੰਮ੍ਰਿਤਸਰ ਦੇ ਵਿੱਚ ਹੀ ਇੱਕ ਡਰਾਈਵਰ ਹੈ ਇੱਥੇ, ਉਹਨੂੰ ਇੱਕ ਸਾਲ ਦੇ ਵਿੱਚ ਚਾਰ ਚਾਰ ਅਵਾਰਡ ਦਿੱਤੇ ਜਾਂਦੇ ਆ, ਉਹਦੇ ਸਿਫਾਰਸ਼ਾਂ ਕਰ ਕਰ ਭੇਜੀ ਜਾਂਦੇ ਵੀ ਉਹਨੇ ਕੋਵਿਡ 'ਚ ਕੰਮ ਕੀਤਾ, ਤਨਖਾਹ ਨਹੀਂ ਲਈ, ਕੋਵਿਡ 'ਚ ਸਾਰੀ ਦੁਨੀਆ ਨੇ ਕੰਮ ਕੀਤਾ। ਇਹੋ ਜਿਹੇ ਹਾਲਾਤ ਆ ਇੱਥੇ, ਜਿਹੜਾ ਕੰਮ ਕਰਦਾ ਉਹਨੂੰ ਤੇ ਵਿਚਾਰੇ ਨੂੰ ਕੋਈ ਪੁੱਛਦਾ ਹੀ ਨਹੀਂ, ਤੇ ਜਿਹੜੇ ਨਹੀਂ ਕੰਮ ਕਰਦੇ ਤੇ ਉਹਨਾਂ ਨੂੰ ਸਨਮਾਨ ਵੀ ਦਿੱਤਾ ਜਾਂਦਾ, ਉਹਨਾਂ ਦੀ ਅਧਿਕਾਰੀ ਵੀ ਗੱਲ ਸੁਣਦੇ ਆ, ਫਿਰ ਕੋਈ ਨਾ ਕੋਈ ਲੀਡਰ ਵੀ ਸਿਫਾਰਸ਼ ਵਾਲੇ ਆ ਜਾਂਦੇ। ਇੱਥੇ ਤਿੰਨ ਤਿੰਨ ਘੰਟੇ, ਪੰਜ ਪੰਜ ਘੰਟੇ ਜਾਮ ਲੱਗਦਾ, ਲੋਕ ਪਰੇਸ਼ਾਨ ਹੁੰਦੇ, ਗਾਲਾਂ ਕੱਢਦੇ ਜਾਂਦੇ ਇੱਥੋਂ। ਸਾਨੂੰ ਕੋਈ ਸ਼ੌਂਕ ਨਹੀਂ ਇੱਥੇ ਗਰਮੀ 'ਚ ਆ ਕੇ ਖਲੋਣ ਦਾ, ਇੱਥੇ ਤਿੰਨ ਤਿੰਨ ਘੰਟੇ ਲੋਕੀ ਖਲੋਂਦੇ ਆ। ਤੇ ਰੱਖੜ ਪੁੰਨਿਆ ਵਾਲੇ ਦਿਨ ਇੱਕ ਇੱਥੇ ਨੌਜਵਾਨ ਦੀ ਮੌਤ ਵੀ ਹੋ ਗਈ, ਇਹਨਾਂ ਨੂੰ ਸ਼ਰਮ ਥੋੜ੍ਹੀ ਆਉਂਦੀ ਇਹਨਾਂ ਨੂੰ?
ਬਿਲਕੁਲ, ਪੰਦਰਾਂ ਦਿਨਾਂ ਨੂੰ ਉਸ ਨੌਜਵਾਨ ਨੇ ਨਿਊਜ਼ੀਲੈਂਡ ਜਾਣਾ ਸੀਗਾ, ਪਰ ਉਹਦੇ ਪਰਿਵਾਰ ਦੇ ਹਾਲਾਤ ਵੇਖ ਕੇ ਸ਼ਾਇਦ ਮੈਨੂੰ ਲੱਗਦਾ ਕਿ ਸਰਕਾਰ ਨੂੰ ਸਮਝ ਆ ਜਾਣੀ ਚਾਹੀਦੀ ਸੀਗੀ।
ਭਾਜੀ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਹੈਗੀ, ਸਰਕਾਰ ਦੇ ਉੱਤੇ ਮੰਨਦੇ ਹੀ ਨਹੀਂ ਅਧਿਕਾਰੀ ਜਿੰਨੇ ਵੀ ਆ।
ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਮੁੱਖ ਮੰਤਰੀ ਨੂੰ ਐ ਘੇਰਿਆ ਹੁੰਦਾ, ਉਹਦੇ ਤੱਕ ਗੱਲ ਹੀ ਨਹੀਂ ਜਾਣ ਦਿੰਦੇ। ਉਹ ਕੋਈ ਬੰਦਾ ਜਾਊਗਾ, ਉਹਨਾਂ ਨੂੰ ਪਤਾ ਇਹਨਾਂ ਦੀ ਸ਼ਿਕਾਇਤ ਕਰ ਦੇਣੀ ਆ। ਸੀਐਮ ਸਾਹਿਬ ਵਧੀਆ ਇਨਸਾਨ ਨੇ, ਪਰ ਸੀਐਮ ਸਾਹਿਬ ਜਿਹੜਾ ਵਾ ਇਹਨਾਂ ਦੇ ਆਲੇ ਦੁਆਲੇ ਵਾਲੇ ਦਾਇਰੇ ਨੇ ਜਿਹੜਾ ਵਾ ਉਹ ਜਿਹੜੀ ਲੌਬੀ ਉਹ ਨਹੀਂ ਉਹਨਾਂ ਦਾ ਖਹਿੜਾ ਛੱਡਣ ਦੀ। ਤੇ ਆ ਜਿਹੜੇ ਕੰਮ ਹੋਣ ਡਿਆ ਜਦੋਂ ਜਦੀ ਆ ਐਨਐਚਏ ਦਾ ਕੰਮ ਜੇ ਤੇ ਆ ਕਾਰਪੋਰੇਸ਼ਨ ਦਾ ਕੰਮ ਜੇ, ਤੇ ਇਹ ਮਤਲਬ ਪੂਰੇ ਜੋਰਾਂ ਸ਼ੋਰਾਂ 'ਚ ਲੱਗੇ ਆ, ਕੋਈ ਕਸਰ ਨਹੀਂ ਛੱਡਣ ਡਿਆ, ਯੋਗਦਾਨ ਆਪਣਾ ਪੂਰਾ ਪੂਰਾ ਪਾਉਣ ਡੇ ਦਾ ਰਸਤਾ ਬੰਦ ਕਰਤਾ ਜਾ, ਵੇਖ ਲਓ ਕੰਮ ਇਹਨਾਂ ਦੇ।
ਇੱਕ ਵਾਰ ਤਸਵੀਰਾਂ ਜ਼ਰੂਰ ਇਹ ਵੀ ਦਿਖਾਵਾਂਗਾ ਕਿ ਇਹ ਵੇਰਕੇ ਵੱਲੋਂ, ਵੇਰਕੇ ਬਾਈਪਾਸ ਵੱਲੋਂ ਇਹ ਰਸਤਾ ਹੁੰਦਾ ਹੈਗਾ ਹੈ ਵੱਲੇ ਵੱਲੋਂ, ਪਰ ਜਦੋਂ ਆਪਾਂ ਲੈਫਟ ਟਰਨ ਲੈਣਾ ਹੁੰਦਾ ਹੈ ਤਾਂ ਇਹ ਉਹ ਰੋਡ ਆ, ਪਰ ਇਹ ਰੋਡ ਪਾਣੀ ਕੱਢਣ ਦੀ ਬਜਾਏ ਇਹ ਰੋਡ ਨੂੰ ਇੱਕ ਹੀਲਾ ਲੱਭ ਲਿਆ ਇਹਨਾਂ ਨੇ ਕਿ ਆਪਾਂ ਇਹ ਰੋਡ ਨੂੰ ਬੰਦ ਕਰ ਦਈਏ, ਲੋਕ ਇੱਧਰੋਂ ਲੰਘਣਗੇ ਹੀ ਨਹੀਂ। ਪਰ ਅਜਿਹੇ ਹਾਲਾਤ ਕੌਣ ਠੀਕ ਕਰੇਗਾ, ਸਵਾਲ ਇਹ ਹੈਗਾ ਆ। ਹੁਣ ਇਹ ਰਸਤਾ ਜੇਕਰ ਬੰਦ ਕਰ ਦਿੱਤਾ ਤਾਂ ਸਾਰੀਆਂ ਗੱਡੀਆਂ ਇਸ ਪੁਲ ਦੇ ਥੱਲੇ ਹੋ ਕੇ ਬਾਹਰਲੀ ਮੇਨ ਰੋਡ ਤੇ ਪੈਂਦੀਆਂ ਨੇ, ਜਿਸ ਕਾਰਨ ਵੱਡੇ ਪੱਧਰ ਤੇ ਟ੍ਰੈਫਿਕ ਦਾ ਜਿਹੜਾ ਜਾਮ ਆ ਉਹ ਵੀ ਦੇਖਣ ਨੂੰ ਮਿਲਦਾ ਹੈਗਾ। ਪਰ ਆਪਾਂ ਸੋਨੂ ਜੀ ਜੇਕਰ ਗੱਲ ਕਰ ਲਈਏ ਖਾਸ ਕਰਕੇ ਕਿਸ ਤਰੀਕੇ ਨਾਲ ਇਹਦਾ ਹੱਲ ਹੋ ਸਕਦਾ ਹੈ, ਕਿਉਂਕਿ ਜੇਕਰ ਮੈਨੂੰ ਨਹੀਂ ਲੱਗਦਾ ਕਿ ਇਹ ਮੁੱਦਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੋਏਗਾ, ਖਾਸ ਕਰਕੇ ਹਰ ਇੱਕ ਮੁੱਦੇ ਜਿਹੜੇ ਉਹਨਾਂ ਦੇ ਧਿਆਨ ਦੇ ਵਿੱਚ ਰਹਿੰਦੇ ਨੇ, ਪਰ ਕੰਮ ਕਿਉਂ ਨਹੀਂ ਕਰਦੀਆਂ ਸਰਕਾਰਾਂ?
ਭਾਜੀ ਕੋਈ ਕੰਮ ਨਹੀਂ ਇੱਥੇ, ਕਿਸੇ ਦਾ ਧਿਆਨ ਨਹੀਂ ਕਿਸੇ ਵੱਲ, ਇੱਥੇ ਆਪੋ ਆਪਣੇ ਕੰਮ ਕੱਢਣ ਡਏ ਆ।
ਹੂੰ
ਅੱਗੇ ਹੀ ਵਿਧਾਇਕ ਰਿਹਾ, ਉੱਥੇ ਕਿਸੇ ਨੂੰ ਪਤਾ ਹੀ ਨਹੀਂ। ਮੈਨੂੰ ਹੁਣ ਇਹ ਹਾਈਵੇ ਕਿਤੇ ਇੱਥੇ ਚਾਰ ਬੰਦੇ ਧਰਨਾ ਲਾਇਆ ਹੁੰਦਾ, ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਅੰਦਰ ਦੇ ਦੇਣੇ ਸੀ।
ਹਾਂ
ਤੇ ਹੁਣ ਇਹਨਾਂ ਦੇ ਕੌਣ ਦੇਵੇ ਮੈਨੂੰ ਦੱਸੋ ਵੀ ਇਹ ਹਾਈਵੇ ਬੰਦ ਕਰਤਾ, ਕਿਹੜੀ ਇੱਥੇ ਆਫਤ ਆ ਗਈ ਹੈ, ਕੀ ਕਿਹੜਾ ਕੰਮ ਚੱਲਣ ਡਿਆ ਗਾੜੀ?
ਹੂੰ
ਉਹ ਗਾੜੀ ਏਜੰਸੀਆਂ ਵਾ, ਉਹਨਾਂ ਦੇ ਕਾਰੋਬਾਰ ਬੰਦ ਕਰਤੇ ਵਿਚਾਰੇ, ਇਹਨਾਂ ਨਾਲ ਕਿਰਾਇਆ ਦੇਣ ਡਿਆ ਉਹ।
ਨਹੀਂ, ਪਰ ਦੇਖੋ ਇਹਨਾਂ ਨੇ ਇਹ ਇਹ ਪਾਣੀ ਕਢਾਉਣ ਦੀ ਬਜਾਏ ਰਸਤਾ ਬੰਦ ਕਰਤਾ। ਇਹ ਇਹਨਾਂ ਨੇ ਇੱਕ ਹੱਲ ਲੱਭਿਆ ਕਿ ਆਪਾਂ ਇਹ ਨਹੀਂ ਕਰ ਸਕਦੇ ਤਾਂ ਆਪਾਂ ਰਸਤਾ ਬੰਦ ਕਰ ਦਿੰਦੇ ਹਾਂ।
ਇਹ ਇਹਨਾਂ ਨੂੰ ਵਧੀਆ ਮਤਲਬ ਕੋਈ ਪੁੱਛਦਾ ਨਹੀਂ ਨਾ ਇੱਥੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਹੂੰ
ਇਹਨਾਂ ਨੂੰ ਵੀ ਸੀਬੀਆਈ ਕਿਤੇ ਜਾਂਚ ਇਹਨਾਂ ਦੀ ਵੀ ਕਰੇ, ਨਾਲ ਵੀ ਈਡੀ ਜਾਵੇ, ਇਹਨਾਂ ਦਾ ਪਤਾ ਲੱਗੇ ਇਹ ਲੋਕਾਂ ਦੇ ਪੈਸੇ ਆ, ਟੈਕਸ ਦੇ ਪੈਸੇ ਆ ਜਿਹੜੇ ਲੱਗੇ, ਇੱਕ ਇੱਕ ਕਿਰਤ ਕਮਾਈ ਆ ਲੋਕਾਂ ਦੀ ਤੇ ਕਿੱਦਾਂ ਵੇਸਟ ਹੋਣ ਡਈ ਆ। ਤੇ ਇੱਥੇ ਵਿਚਾਰੇ ਪਰੇਸ਼ਾਨ ਹੁੰਦੇ ਜਦੋਂ ਕਿਤੇ ਸ਼ਾਮਾਂ ਨੂੰ ਜਾਮ ਵੇਖਿਓ, ਦੁਪਹਿਰੇ ਜਾਮ ਵੇਖਿਓ, ਲੋਕ ਇੱਥੇ ਨਾ ਮਤਲਬ ਐਂਬੂਲੈਂਸਾਂ ਫਸ ਜਾਂਦੀਆਂ, ਕਈਆਂ ਦੀਆਂ ਜਾਨਾਂ ਚਲ ਗਈਆਂ ਇੱਥੇ। ਇਹਨਾਂ ਨੂੰ ਸ਼ਰਮ ਨਹੀਂ ਮਾਸਾ ਵੀ ਆਉਂਦੀ, ਕਿਉਂਕਿ ਇੱਥੇ ਇੱਕ ਹੀ ਬੰਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ ਜਿਹਦੇ ਤੋਂ ਅਸੀਂ ਆਸ ਕਰਦੇ ਹਾਂ, ਇਹ ਗੱਲ ਉਹਦੇ ਧਿਆਨ 'ਚ ਲਿਆਵਾਂਗੇ ਤੁਹਾਡੇ ਜਰੀਏ, ਉਹ ਐਮਪੀ ਗੁਰਜੀਤ ਸਿੰਘ ਔਜਲਾ ਵਾ, ਉਹਨਾਂ ਦੇ ਧਿਆਨ 'ਚ ਆਉਣ ਤੋਂ ਬਾਅਦ ਜ਼ਰੂਰ ਮੈਨੂੰ ਲੱਗਦਾ ਕਿ ਇਹਦਾ ਮਸਲਾ ਹੱਲ ਹੋਊ, ਹੋਰ ਮੈਨੂੰ ਕਿਸੇ ਤੋਂ ਕੋਈ ਆਸ ਨਹੀਂ ਹੈਗੀ।
ਪੰਜਾਬ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਈ ਵਾਅਦੇ ਕਰਕੇ ਗਈ, ਪੰਜ ਮਿੰਟ 'ਚ ਐਮਐਸਪੀ ਦੀਆਂ ਗੱਲਾਂ ਹੋਈਆਂ, ਲੱਗਦਾ ਨਹੀਂ ਉਸੇ ਤਰੀਕੇ ਨਾਲ ਫਿਰ ਬਾਕੀ ਵਾਅਦੇ ਵੀ ਝੂਠੇ ਨਿਕਲ ਰਹੇ ਨੇ?
ਲੈ ਲਈ ਫਿਰ ਐਮਐਸ ਲੈ ਲਈ ਫਿਰ ਐਮਐਸਪੀ, ਤੁਸੀਂ ਦੱਸੋ ਪੰਜ ਮਿੰਟ 'ਚ ਕਿਹਾ ਸੀ ਤੇ ਉਹ ਕਿੱਥੇ ਪੰਜ ਮਿੰਟ ਵਾਲੇ ਦੱਸੋ ਹੁਣ ਉਹ ਲੱਭਦੇ ਦੱਸੋ, ਹੁਣ ਉਹ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ।
ਹੂੰ
ਇਸ ਕਰਕੇ ਵੋਟ ਦਾ ਅਧਿਕਾਰ ਲੋਕਾਂ ਨੂੰ ਸਮਝਣਾ ਚਾਹੀਦਾ, ਵੋਟ ਪਾਉਣ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ ਵੀ ਕਿਹਨੂੰ ਪਾਉਣ ਲੱਗੇ ਆ।
ਬਦਲਾਵ ਦੀ ਸਰਕਾਰ ਹੈ ਜੀ।
ਤੇ ਬਦਲਾਅ ਹੀ ਆ ਵੇਖੋ ਤੁਹਾਡੇ ਸਾਹਮਣੇ, ਜਦੋਂ ਜਿਹਦੀ ਉਹਨਾਂ ਨੇ ਤੇ ਕਰਤਾ, ਕੋਈ ਕੰਪੀਟੀਸ਼ਨ ਕਿੱਡਾ ਵੱਡਾ। ਹੁਣ ਇੱਥੇ ਤੇ ਇੱਕ ਜਣਾ ਇੱਧਰ ਜੇ ਉਹਨਾਂ ਮੱਛੀਆਂ ਛੱਡਦੀਆਂ ਨਾ ਮਗਰਮੱਛ ਛੱਡ ਦੇਣੇ ਇੱਥੇ ਲਿਆ ਕੇ। ਇਸ ਕਰਕੇ ਮੈਂ ਤੇ ਕਹਿੰਦਾ ਭਰਾ ਕੋਈ ਕਿਸ਼ਤੀਆਂ ਦੇ ਦਿਓ ਸਾਨੂੰ, ਇਹ ਕਿਸ਼ਤੀਆਂ ਤੇ ਲੰਘ ਜਿਆ ਕਰਾਂਗੇ। ਸਾਨੂੰ ਤੇ ਮਤਲਬ ਆਪਣੇ ਆਪ ਤੇ ਵੀ ਹਾਸਾ ਜਿਹਾ ਆਉਂਦਾ ਵੀ ਅਸੀਂ ਯਾਰ ਕਿੱਥੇ ਰਹਿਣ ਦੇ, ਜਦੋਂ ਮਰਜ਼ੀ ਰੋਡ ਬੰਦ ਕਰ ਦਿੰਦੇ। ਕੋਈ ਇੱਥੇ ਟ੍ਰੈਫਿਕ ਦੀ ਨਿਯਮ ਦੀ ਪਾਲਣਾ ਨਹੀਂ ਹੁੰਦੀ। ਮੁੱਖ ਮੰਤਰੀ ਦੀਆਂ ਗੱਡੀਆਂ ਚਲਾਈਆਂ, ਇੱਕ ਸੌ ਬਾਰਾਂ ਨੰਬਰ ਡਾਇਲ ਕਰੋ, ਕਿਤੇ ਐਕਸੀਡੈਂਟ ਹੁੰਦਾ ਰੋਡ ਤੇ, ਤੇ ਉਹ ਨਾਲ ਭਾਈ ਕਨਈਆ ਜੀ ਦਾ ਸਰਟੀਫਿਕੇਟ ਮਿਲਦਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ।
ਹੂੰ
ਤੇ ਜਾਓ ਆ ਦਿਹਾਤੀ ਦੀ ਪੁਲਿਸ ਨੂੰ ਪੁੱਛ ਲਓ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਉਹ ਕਹਿੰਦੇ ਕੀ ਹੁੰਦਾ ਵਾ? ਮੈਂ ਖੁਦ ਆਪਣੀ ਗੱਡੀ 'ਚ ਪਾ ਕੇ ਖੜਿਆ ਕਈ ਬੰਦਿਆਂ ਨੂੰ, ਨਾ ਉਹ ਗੱਡੀ ਛੇਤੀ ਪਹੁੰਚਦੀ, ਨਾ ਐਂਬੂਲੈਂਸ ਪਹੁੰਚਦੀ ਆ। ਜਦੋਂ ਜਾਮ ਏਡੇ ਏਡੇ ਲੱਗੇ ਹੋਣਗੇ ਤੇ ਕੀ ਕਰਨਗੇ? ਇਸ ਕਰਕੇ ਅੱਜ ਫੁੱਲ ਸੁੱਟ ਕੇ ਇਹਨਾਂ ਦਾ ਧੰਨਵਾਦ ਕੀਤਾ ਮੈਂ ਵੀ ਪ੍ਰਮਾਤਮਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਤੇ ਇਹ ਜਿੱਦਾਂ ਇੱਥੇ ਪਾਣੀ ਖਲੋਤਾ, ਇਹਨਾਂ ਦੇ ਘਰਾਂ ਦੇ ਬਾਹਰ ਵੀ ਖਲੋਵੇ ਤੇ ਇਹ ਵੀ ਕਿਸ਼ਤੀਆਂ ਤੇ ਲੰਘਣ ਜਿੱਦਾਂ ਲੋਕ ਲੰਘਦੇ ਆ।
ਠੀਕ ਹੈ। ਕਾਰਪੋਰੇਸ਼ਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਕੋਈ ਅਪੀਲ ਨਹੀਂ ਕਾਰਪੋਰੇਸ਼ਨ ਨੂੰ ਕਰਨੀ, ਕਾਰਪੋਰੇਸ਼ਨ ਦੇ ਪੱਲੇ ਕੁਝ ਨਹੀਂ ਹੈਗਾ। ਉਹ ਕਹਿੰਦੇ ਸਾਡੇ ਕੋਲ ਹੈਗਾ ਕੱਖ ਨਹੀਂ ਹੈ। ਕਿਸੇ ਨੂੰ ਕੋਈ ਅਪੀਲ ਨਹੀਂ ਕਰਨੀ। ਇੱਕ ਅਪੀਲ ਕਰਾਂਗੇ ਗੁਰਜੀਤ ਸਿੰਘ ਔਜਲਾ ਨੂੰ, ਉਹ ਦਿਲਦਾਰ ਬੰਦਾ ਵਾ, ਉਹ ਕੰਮ ਕਰਦਾ ਵਾ, ਉਹਨੂੰ ਅਪੀਲ ਕਰਾਂਗੇ, ਉਹਦੇ ਕੋਲ ਕਰਵਾਵਾਂਗੇ ਵੀ, ਉਹਦੇ ਕੋਲ ਕਰਵਾ ਕੇ ਵਿਖਾਵਾਂਗੇ ਤੁਹਾਨੂੰ।
ਠੀਕ, ਧੰਨਵਾਦ ਜੀ। ਸੋ ਬਿਲਕੁਲ ਅ, ਜ਼ਰੂਰ ਸੋਨੂ ਜੰਡਿਆਲਾ ਹੋਣਾ ਨੇ ਕਿਹਾ ਕਿ ਕਾਰਪੋਰੇਸ਼ਨ ਨੂੰ ਕੋਈ ਅਪੀਲ ਨਹੀਂ ਆ। ਹੁਣ ਅ, ਜੋ ਮੌਜੂਦਾ ਐਮਪੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਰੱਖੀ ਜਾਏਗੀ, ਉਸ ਤੋਂ ਬਾਅਦ ਇਹ ਕੰਮ ਕਰਵਾਵਾਂਗੇ ਵੀ। ਪਰ ਹਾਲਾਤ ਦੀ ਜੇਕਰ ਗੱਲ ਕਰਾਂ ਤਾਂ ਗਰਾਊਂਡ ਜ਼ੀਰੋ ਦੀਆਂ ਰਿਪੋਰਟਾਂ ਦਿਖਾ ਰਹੇ ਹੈਗੇ ਆ, ਜਿੱਥੇ ਲੋਕ ਦੂਰੋਂ ਦੂਰੋਂ ਜ਼ਰੂਰ ਆਉਂਦੇ ਨੇ। ਇਹ ਵੱਲਾ ਬਾਈਪਾਸ ਜੁੜਦਾ ਆ, ਜਿੱਥੇ ਵੱਲੇ ਬਾਈਪਾਸ ਤੋਂ ਲੋਕ ਆਉਂਦੇ ਨੇ, ਪਰ ਇਹ ਰਸਤਾ ਜਿਹੜਾ ਉਹਨਾਂ ਦਾ ਲਾਂਘਾ ਆ, ਇਹ ਜਲੰਧਰ ਨੂੰ ਰਸਤਾ ਜਾਂਦਾ ਹੈ, ਜਲੰਧਰ ਹਾਈਵੇ ਨਾਲ ਜੁੜਦਾ ਆ, ਪਰ ਇਹ ਨੈਸ਼ਨਲ ਹਾਈਵੇ ਦੇ ਹਾਲਾਤ ਅੱਜ ਤਰਸਨਯੋਗ ਨੇ। ਸੋ ਜ਼ਰੂਰ ਅ, ਸਰਕਾਰਾਂ ਅੱਗੇ ਆਪਾਂ ਜ਼ਰੂਰ ਅਪੀਲ ਕਰਦੇ ਹਾਂ ਕਿ ਜੇਕਰ ਖਾਸ ਕਰਕੇ ਇਹ ਮੁੱਦੇ ਤੁਹਾਡੇ ਧਿਆਨ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦੇ ਉੱਪਰ ਕੰਮ ਵੀ ਕੀਤਾ ਜਾਵੇ। ਆਏ ਦਿਨ ਨਵਾਂ ਪ੍ਰੋਜੈਕਟ ਲਿਆਉਣ ਤੋਂ ਪਹਿਲਾਂ ਪੁਰਾਣੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਦੇਖ ਰੇਖ ਕੀਤਾ ਜਾਵੇ, ਉਹਨਾਂ ਦੀ ਸੰਭਾਲ ਜਿਹੜੀ ਆ ਉਹ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।